ਹੋਣ ਵਾਲੇ ਨੇ ਤੇ ਅਸੀਂ ਵਿਦਿਆਰਥੀ ਚਾਲੀ ਦਿਨਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਇੱਥੇ ਜਿਹੜੀ ਸਾਡੀ ਇੱਕ ਹੱਕ ਦੀ ਲੜਾਈ ਹੈ, ਸੈਨੇਟ ਦੀ ਲੜਾਈ ਹੈ, ਇਸ ਯੂਨੀਵਰਸਿਟੀ ਦੇ ਉੱਤੇ ਪੰਜਾਬ ਦੀ ਦਾਅਵੇਦਾਰੀ ਦੀ ਲੜਾਈ ਹੈ, ਉਹਦੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ ਇੰਨੇ ਚਿਰ ਤੋਂ। ਤੇ ਜਿਹੜਾ ਇਹ ਪ੍ਰਸ਼ਾਸਨ ਹੈ, ਜਿਹੜੀ ਇਹ ਪੁਲਿਸ ਹੈ, ਉਹਨੇ ਕਿਸ ਤਰ੍ਹਾਂ ਤਸ਼ੱਦਦ ਢਾਇਆ ਸਾਡੇ ਵਿਦਿਆਰਥੀਆਂ ਤੇ। ਤੇਰਾਂ ਤਰੀਕ ਨੂੰ ਅਸੀਂ ਇੱਥੇ ਇੱਕ ਮਾਰਚ ਕੱਢਿਆ ਸੀਗਾ, ਵੀਸੀ ਨੂੰ ਘੇਰਨ ਜਾ ਰਹੇ ਸੀ, ਘਿਰਾਓ ਕਰਨਾ ਸੀਗਾ, ਕਿਉਂਕਿ ਵੀਸੀ ਸਾਡੀ ਇੱਕ ਨੁਮਾਇੰਦਾ ਇਸ ਯੂਨੀਵਰਸਿਟੀ ਦੀ, ਸਾਡਾ ਹੱਕ ਹੈ ਵੀ ਉਹਨੂੰ ਜਾ ਕੇ ਪੁੱਛੀਏ ਵੀ ਸਾਡੀਆਂ ਮੰਗਾਂ ਪੂਰੀਆਂ ਕਿਉਂ ਨਹੀਂ ਹੋ ਰਹੀਆਂ, ਇੱਥੇ ਵਿਦਿਆਰਥੀ ਕਿੰਨੇ ਚਿਰ ਦੇ ਸੰਘਰਸ਼ ਕਰ ਰਹੇ ਨੇ। ਤੇਰਾਂ ਤਰੀਕ ਨੂੰ ਸਾਡੇ ਉੱਤੇ, ਅਸੀਂ ਕੁੜੀਆਂ ਅੱਗੇ ਸੀਗੀਆਂ, ਸਾਡੇ ਉੱਤੇ ਲਾਠੀਚਾਰਜ ਕੀਤਾ। ਸਭ ਤੋਂ ਪਹਿਲੀਆਂ ਲਾਠੀਆਂ ਪੁਲਿਸ ਨੇ ਕੁੜੀਆਂ ਤੇ ਮਾਰੀਆਂ ਨੇ ਤੇ ਉਦੋਂ ਇੱਕ ਵੀ ਲੇਡੀ ਪੁਲਿਸ ਅਫਸਰ ਇੱਥੇ ਸੀਗੀ ਨਹੀਂ। ਸਾਡੇ ਉੱਤੇ ਜਿਹੜੇ ਮੇਲ ਪੁਲਿਸ ਅਫਸਰ ਨੇ, ਉਹਨਾਂ ਨੇ ਲਾਠੀਚਾਰਜ ਕੀਤਾ ਹੈ, ਸਾਨੂੰ ਮੈਨ ਹੈਂਡਲ ਕੀਤਾ ਹੈ ਤੇ ਇਹਦਾ ਪੂਰਾ ਐਵੀਡੈਂਸ ਤੁਸੀਂ ਵੀਡੀਓਜ਼, ਫੋਟੋਜ਼ ਉਸ ਦਿਨ ਦੀਆਂ ਦੇਖ ਸਕਦੇ ਹੋ। ਉਹਦੇ ਤੋਂ ਬਾਅਦ ਇਹ ਇੰਨੀ ਨਿਕੰਮੀ ਜਿਹੜੀ ਕਿ ਪ੍ਰਸ਼ਾਸਨ ਹੈ ਆਪਣਾ ਯੂਨੀਵਰਸਿਟੀ ਦਾ, ਇਹਨਾਂ ਨੇ ਸਾਡੇ ਉੱਤੇ ਹੀ ਵਾਪਸ ਪਰਚੇ ਦਰਜ ਕਰ ਦਿੱਤੇ ਨੇ ਤੇ ਪਰਚੇ ਨਾਨ ਬੇਲੇਬਲ ਨੇ। ਤੇ ਉਹ ਕੀ ਹੈ ਪਰਚਾ ਵੀ ਤੁਸੀਂ ਪੁਲਿਸ ਵਾਲੇ ਤੇ ਹਮਲਾ ਕੀਤਾ ਹੈ। ਮਤਲਬ ਇਹ ਲਗਾਤਾਰ ਸਾਨੂੰ ਡਰਾਉਣ ਦੀਆਂ, ਧਮਕਾਉਣ ਦੀਆਂ ਕੋਸ਼ਿਸ਼ਾਂ ਕਰਦੇ ਪਏ ਨੇ ਵੀ ਇਹ ਵਿ- ਵਿਦਿਆਰਥੀ ਹੱਕ ਦੀ ਆਵਾਜ਼ ਨਹੀਂ ਚੁੱਕਣਗੇ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਨਾ ਤਾਂ ਤੁਹਾਡੇ ਇਹ ਛੋਟੇ-ਮੋਟੇ ਪਰਚਿਆਂ ਤੋਂ ਡਰਦੇ ਹਾਂ, ਨਾ ਤੁਹਾਡੀਆਂ ਧਮਕੀਆਂ ਤੋਂ ਡਰਦੇ ਹਾਂ। ਇਹ ਜਿਹੜੀ ਲੜਾਈ ਹੈ, ਉਹ ਪੰਜਾਬ ਦੀ ਯੂਨੀਵਰਸਿਟੀ ਦੇ ਉੱਤੇ ਦਾਅਵੇਦਾਰੀ ਲੜਾਈ ਹੈ, ਕੇਂਦਰੀਕਰਨ ਦੇ ਖਿਲਾਫ, ਨਿੱਜੀਕਰਨ ਦੇ ਖਿਲਾਫ ਲੜਾਈ ਹੈ ਤੇ ਇਹ ਲੜਾਈ ਜਦ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੋਣਗੀਆਂ, ਉਦੋਂ ਤੱਕ ਅਸੀਂ ਲੜਾਂਗੇ।
ਤੁਸੀਂ ਆਪਣੀ ਜਥੇਬੰਦੀ ਦਾ ਦੱਸ ਦਿਓ, ਕਿਹੜੀ ਜਥੇਬੰਦੀ ਵੱਲੋਂ ਤੁਸੀਂ ਆਪਦੀ ਗੱਲ
ਮੈਂ ਪੀਏਸੀ ਲਲਕਾਰ ਵੱਲੋਂ ਆ। ਇਸ ਵੇਲੇ ਯੂਨੀਵਰਸਿਟੀ ਦੇ ਚੌਦਾਂ ਵਿਦਿਆਰਥੀਆਂ ਉੱਤੇ ਪਰਚੇ ਦਰਜ ਹੋਏ ਹੋਏ ਨੇ, ਉਹਦੇ ਚੋਂ ਤਿੰਨ ਜਣੇ ਅਸੀਂ ਲਲਕਾਰ ਵੱਲੋਂ ਆ, ਹੋਰ ਵੀ ਅਲੱਗ-ਅਲੱਗ ਜਥੇਬੰਦੀਆਂ ਤੋਂ ਟੋਟਲ ਚੌਦਾਂ ਵਿਦਿਆਰਥੀਆਂ ਦੇ ਉੱਤੇ ਪਰਚੇ ਦਰਜ ਕੀਤੇ ਨੇ ਇਸ ਨਿਕੰਮੇ ਪ੍ਰਸ਼ਾਸਨ ਨੇ। ਤੇ ਕਿਉਂ ਕੀਤੇ ਆ? ਕਿਉਂਕਿ ਅਸੀਂ ਜੁਰਤ ਰੱਖਦੇ ਆ, ਅਸੀਂ ਡਰਦੇ ਨਹੀਂ ਇਹਨਾਂ ਦੀਆਂ ਧਮਕੀਆਂ ਤੋਂ, ਇਹਨਾਂ ਦੇ ਡਰਾਵਿਆਂ ਤੋਂ। ਵਾਰ-ਵਾਰ ਕਦੇ ਘਰੇ ਫੋਨ ਕਰਾਉਂਦੇ, ਕਦੇ ਨੋਟਿਸ ਕੱਢਦੇ ਸਾਡੇ ਨਾਮ ਦੇ, ਕਦੇ ਡਿਪਾਰਟਮੈਂਟ ਦੇ ਪ੍ਰੋਫੈਸਰਾਂ ਨੂੰ ਆ ਕੇ ਕਹਿੰਦੇ ਵੀ ਇਹਨਾਂ ਨੂੰ ਧਮਕਾਓ। ਇਹ ਅਸੀਂ ਇਹਨਾਂ ਦੀਆਂ ਧਮਕਾ ਧਮਕੀਆਂ ਤੋਂ ਨਹੀਂ ਡਰਦੇ। ਇਸ ਕਰਕੇ ਇਹ ਕੋਸ਼ਿਸ਼ ਕਰਦੇ ਨੇ ਵੀ ਵਿਦਿਆਰਥੀਆਂ ਦੇ ਪਰਚੇ ਦਰਜ ਕਰ ਦਿਓ, ਵੀ ਇਹਨਾਂ ਦੇ ਭਵਿੱਖ ਖਰਾਬ ਕਰਨ ਦੀ ਕੋਸ਼ਿਸ਼ ਕਰੋ। ਪਰ ਅਸੀਂ ਜਦ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੁੰਦੀਆਂ, ਜਦ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਸਾਰੇ ਇੱਥੇ ਹੀ ਬੈਠੇ ਹਾਂ। ਮਤਲਬ ਉਸ ਦਿਨ ਤੇਰਾਂ ਤਰੀਕ ਨੂੰ ਇੱਥੇ ਡੀਐਸਪੀ ਆਇਆ ਸੀ ਗੁਰਮੁਖ ਸਿੰਘ, ਉਹਨੇ ਧਮਕੀ ਦਿੱਤੀ ਵਿਦਿਆਰਥੀਆਂ ਨੂੰ ਵੀ ਡਾਂਗਾਂ ਛੱਡੋ, ਮੈਂ ਤਾਂ ਗੋਲੀਆਂ ਚਲਾਵਾਂਗਾ। ਹੁਣ ਉਹ ਇੱਥੇ ਆ ਜੇ, ਇੱਥੇ ਆ ਕੇ ਦੱਸ ਦੇ ਕਿਹੜੀਆਂ ਗੋਲੀਆਂ ਚਲਾਉਣ ਦੀ ਉਹ ਜੁਰਤ ਰੱਖਦਾ। ਅਸੀਂ ਵਿਦਿਆਰਥੀ ਵੀ ਇੱਥੇ ਹੀ ਬੈਠੇ ਹਾਂ, ਇੱਥੇ ਹੀ ਆ ਕੇ ਗੱਲ ਕਰਾਂਗੇ।
ਮੈਂ ਹੁਣ ਰਿਮਲ ਜੀ ਨੂੰ ਸੱਥ ਵੱਲੋਂ ਜਿਹੜੇ ਦੋ ਮਿੰਟ ਸਾਂਝੇ ਕਰਨਗੇ।
ਅ, ਜਿਵੇਂ ਸਾਰਿਆਂ ਨੇ ਸਾਰੀ ਗੱਲ ਦੱਸ ਹੀ ਦਿੱਤੀ ਆ ਵੀ ਕੀ ਮਸਲਾ ਆ ਤੇ ਕੀ ਅਸੀਂ ਚਾਹੁੰਦੇ ਆ ਵੀ ਅਥਾਰਟੀ ਵੱਲੋਂ ਇੱਕ ਤੇ ਪਰਚੇ ਰੱਦ ਤੇ ਦੂਜਾ ਸੈਨੇਟ ਇਲੈਕਸ਼ਨ।
ਉਸ ਤੋਂ ਅੱਗੇ ਜਿਹੜੀ ਜ਼ਰੂਰੀ ਗੱਲ, ਜਿਹੜੀ ਬੇਨਤੀ ਅਸੀਂ ਮਜੀਠੀਆ ਸਾਹਿਬ ਨੂੰ ਕਰਨਾ ਚਾਹਾਂਗੇ, ਜਿਹੜੇ ਜਿੰਨੇ ਵੀ ਇੱਥੇ ਮਤਲਬ ਪੰਜਾਬ ਤੋਂ ਐਮਪੀ ਤੇ ਐਮਐਲਏ ਆਏ ਆ, ਜਿਨ੍ਹਾਂ ਦੇ ਅੱਗੇ ਇਹ ਗੱਲ ਰੱਖੀ ਆ ਵੀ ਆਪਾਂ ਸੈਨੇਟ ਨੂੰ ਕਿੰਨੀ ਕੁ ਵਾਰ ਬਚਾਵਾਂਗੇ, ਵੀ ਆਪਾਂ ਕਿੰਨੀ ਕੁ ਵਾਰ ਧਰਨੇ ਲਾਵਾਂਗੇ, ਵੀ ਇਹਦਾ ਕਾਰਨ ਕੀ ਆ ਵੀ ਵਾਈਸ ਜਿਹੜਾ ਪ੍ਰੈਜ਼ੀਡੈਂਟ ਆ ਉਹ ਫਾਈਲ ਹਰ ਸਾਲ ਰੋਕ ਲੈਂਦਾ ਜਿੰਨੀ ਵਾਰ ਇਲੈਕਸ਼ਨਾਂ ਹੁੰਦੀਆਂ ਨੇ। ਇਹਦੇ 'ਚ ਜਿਹੜਾ ਯੂਨੀਵਰਸਿਟੀ ਦਾ ਇੰਟਰਸਟੇਟ ਬੋਡੀ ਕਾਰਪੋਰੇਟ ਜਿਹੜਾ ਸਟੇਟਸ ਆ ਵੀ ਉਹਦੇ ਖਤਮ ਕਰਨ ਵੱਲ ਸਾਨੂੰ ਜਿਹੜਾ ਧਿਆਨ ਦੇਣਾ ਚਾਹੀਦਾ ਵੀ ਇਹਦੀ ਜਿਹੜੀ ਜੜ ਬਣਦੀ ਆ ਮੁੱਦੇ ਦੀ ਉਹ ਹੈਗੀ ਆ ਇੰਟਰਸਟੇਟ। ਉਹਦੇ 'ਚ ਹੁਣ ਕੀ ਕੀਤਾ ਸੈਂਟਰ ਨੇ ਵਿੱਚ ਪਾਰਟੀਆਂ ਬਣਾਤੀਆਂ ਔਰ ਸਾਰੀ ਸਰਮਾਏਦਾਰੀ ਆਪਣੇ ਕੋਲ ਰੱਖ ਲਈ ਆ ਵੀ ਇਹਦਾ ਕਰਤਾ ਧਰਤਾ ਅੱਜ ਦੇ ਟਾਈਮ ਤੇ ਸੈਂਟਰ ਆ। ਕਹਿਣ ਨੂੰ ਦਾਅਵੇਦਾਰੀ ਪੰਜਾਬ ਦੀ ਆ, ਪਰ ਜਿੰਨੀ ਇੱਥੇ ਪਾਲਿਸੀ ਅੱਜ ਲੱਗ ਰਹੀ ਆ ਉਹਦੇ 'ਚ ਭਾਵੇਂ ਰਿਜ਼ਰਵੇਸ਼ਨ ਪਾਲਿਸੀ ਹੋਵੇ ਉਹ ਸੈਂਟਰ ਦੀ ਲੱਗ ਰਹੀ ਆ, ਸਰਵਿਸਿਜ਼ ਰੂਲ ਜਿਹੜੇ ਉਹ ਸੈਂਟਰ ਦੇ ਲੱਗ ਰਹੇ ਆ, ਪਰ ਕਹਿਣ ਨੂੰ ਪੰਜਾਬ ਇੱਥੇ ਬਜਟ ਵੀ ਦੇ ਰਿਹਾ, ਨੱਬੇ ਕਰੋੜ ਦੇ ਕਰੀਬ ਪੰਜਾਬ ਦੇ ਰਿਹਾ, ਪਰ ਸੇਇੰਗ ਪੰਜਾਬ ਦੀ ਕੋਈ ਨਹੀਂ ਹੈਗੀ। ਤੇ ਇੰਟਰਸਟੇਟ ਵਿੱਚ ਅੱਜ ਨਾ ਕੋਈ ਹਿਮਾਚਲ ਪਾਰਟੀ ਨਾ ਹਰਿਆਣਾ ਪਾਰਟੀ, ਸਿਰਫ ਪੰਜਾਬ ਰਹਿ ਗਿਆ। ਵੀ ਜੇ ਸਰਕਾਰ ਇਹਦੇ ਤੇ ਧਿਆਨ ਦੇਵੇ, ਜੇ ਪੰਜਾਬ ਦੇ ਸਾਰੇ ਐਮਐਲਏ ਮਿਲ ਕੇ ਵਿਧਾਨ ਸਭਾ 'ਚ ਇਹ ਗੱਲ ਕਰਨ, ਮਤਾ ਲਿਆਵੇ ਵੀ ਇਹਦਾ ਇੰਟਰਸਟੇਟ ਜਿਹੜਾ ਸਟਰਕਚਰ ਉਹ ਕਰ ਵੀ ਸਕਦੇ ਖਤਮ। ਇੰਟਰਸਟੇਟ ਜਿਹੜਾ ਐਕਟ ਆ ਉੱਨੀ ਸੌ ਸਤਵੰਜਾ ਦਾ, ਉਹ ਕਹਿੰਦਾ ਵੀ ਸਟੇਟ ਕੋਲ ਅਧਿਕਾਰ ਹੈਗਾ ਵੀ ਉਹ ਮਤਾ ਲਿਆ ਸਕਦੀ ਆ ਵੀ ਐਗਜ਼ਿਸਟਿੰਗ ਸਟਰਕਚਰ ਨੂੰ ਚੇਂਜ ਕਰਨਾ, ਡਿਜ਼ੋਲਵ ਕਰਨਾ। ਸੋ ਤੁਹਾਡੇ ਅੱਗੇ ਇਹੀ ਬੇਨਤੀ ਆ ਵੀ ਅੱਜ ਦੇ ਟਾਈਮ ਤੇ ਨਾ ਕੋਈ ਪੰਜਾਬ ਯੂਨੀਵਰਸਿਟੀ ਦੀ ਕਿਸੇ ਹੋਰ ਖਿੱਤੇ ਨੂੰ ਐਫੀਲੀਏਸ਼ਨ ਆ, ਨਾ ਕੋਈ ਹੋਰ ਖਿੱਤਾ ਇਹਨੂੰ ਬਜਟ ਫੰਡ ਕਰ ਰਿਹਾ, ਸਿਰਫ ਪੰਜਾਬ ਕਰ ਰਿਹਾ। ਸੋ ਇੰਟਰਸਟੇਟ ਇਹਦਾ ਬਣਦਾ ਨਹੀਂ ਆ, ਉਹਦੇ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ। ਜੇ ਆਉਂਦੇ ਵਿਧਾਨ ਸਭਾ ਸੈਸ਼ਨ 'ਚ ਇਹਦਾ ਮਤਾ ਲਿਆ ਕੇ ਵੀ ਇਹ ਸਟੇਟ ਯੂਨੀਵਰਸਿਟੀ, ਕਿਉਂਕਿ ਵੰਡ ਤੋਂ ਬਾਅਦ ਚਾਰ ਯੂਨੀਵਰਸਿਟੀਆਂ ਸੀ, ਮਦਰਾਸ, ਕਲਕੱਤਾ, ਬੰਬੇ ਤੇ ਪੰਜਾਬ ਯੂਨੀਵਰਸਿਟੀ। ਤਿੰਨ ਬਾਕੀ ਯੂਨੀਵਰਸਿਟੀਆਂ ਅੱਜ ਦੇ ਟਾਈਮ ਤੇ ਸਟੇਟ ਯੂਨੀਵਰਸਿਟੀ ਆ। ਕੀ ਕਰਨਾ ਵੀ ਪੰਜਾਬ ਯੂਨੀਵਰਸਿਟੀ ਹਜੇ ਤੱਕ ਸਟੇਟ ਯੂਨੀਵਰਸਿਟੀ ਨਹੀਂ ਆ। ਇੰਨੀ ਜਿਹੀ ਬੇਨਤੀ ਆ ਸਾਥੋਂ ਵੱਲੋਂ ਤੁਹਾਨੂੰ।
ਮਿੱਠੀ ਧੁਨ ਰਬਾਬ ਦੀ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਮੈਂ ਹੁਣ ਗਗਨ ਜੀ ਨੂੰ ਬੇਨਤੀ ਕਰਦਾ ਪੰਜਾਬ ਨਾਮਾ ਤੋਂ, ਉਹ ਵੀ ਆਪਣੇ ਵਿਚਾਰ ਦੋ ਮਿੰਟ ਜਿਹੜੇ ਸਾਂਝੇ ਕਰਨ।
ਅੱਜ ਆਪਣਾ ਜਦੋਂ ਸੈਨੇਟ ਦਾ ਧਰਨਾ ਚੱਲ ਰਿਹਾ ਤਾਂ ਯੂਨੀਵਰਸਿਟੀ ਨਾਲ ਜਦੋਂ ਮੀਟਿੰਗਾਂ ਹੁੰਦੀਆਂ ਤਾਂ ਯੂਨੀਵਰਸਿਟੀ ਸਿੱਧਾ ਸਿੱਧਾ ਕਹਿ ਜਾਂਦੀ ਹੈ ਕਿ ਅਸੀਂ ਬੇਵੱਸ ਹਾਂ, ਫੈਸਲਾ ਸੈਂਟਰ ਸਰਕਾਰ ਨੇ ਕਰਨਾ। ਇਹ ਬੇਵੱਸੀ ਵੀ ਸੈਨੇਟ ਖਤਮ ਹੋਣ ਦੀ ਰਿਫਲੈਕਸ਼ਨ ਹੈ ਇੱਕ, ਵੀ ਇੱਥੋਂ ਦੀ ਅਥਾਰਟੀ ਵੀ ਬੇਵੱਸ ਹੋਈ ਪਈ ਆ ਯੂਨੀਵਰਸਿਟੀ ਚਲਾਉਣ ਬਾਰੇ ਕੋਈ ਫੈਸਲਾ ਲੈਣ ਦੀ। ਮਤਲਬ ਸੈਂਟਰ ਸਰਕਾਰ ਪਹਿਲਾਂ ਹੀ ਆਪਦੇ ਹੱਥਾਂ 'ਚ ਬਹੁਤ ਕੁਝ ਲੈ ਰੱਖੀ ਆ, ਜਦੋਂ ਕਿ ਹਜੇ ਤੱਕ ਸੈਨੇਟ ਉਹਨਾਂ ਨੇ ਕਹਿ ਕੇ ਖਤਮ ਵੀ ਨਹੀਂ ਕਰੀ। ਤਾਂ ਆਪਾਂ ਪਹਿਲਾਂ ਹੀ ਹਿਸਾਬ ਲਾ ਲਈਏ, ਜੇ ਸੈਨੇਟ ਖਤਮ ਹੁੰਦੀ ਆ ਤਾਂ ਇੱਥੋਂ ਦੇ ਪ੍ਰੋਫੈਸਰ ਵੀ ਬੇਵੱਸ ਹੋਣਗੇ।